ਨਾ ਰੱਖਣ ਸ਼ੌਂਕ ਉਹ ਲੋਹੇ ਦਾ, ਜਿਗਰੇ ਜ਼ੋਰ ਨਾਲ ਜੋ ਲੱਦੇ। ਬਾਈ ਭਾਨੇ ਵਰਗਿਆਂ ਨੂੰ ਦੱਬ ਨਹੀਂ ਸਕਦੇ ਕੱਲ੍ਹ ਦੇ ਡੱਬੇ। ਕਣ ਉਹ ਖੂਨ ਚੋ ਜਾਣੇ ਨੀ, ਆ ਕਣ ਉਹ ਖੂਨ ਚੋ ਜਾਣੇ ਨੀ, ਦਲੇਰੀ ਨਾਲ ਰਗਾਂ ਵਿੱਚ ਆਂਦੇ। ਭਿੱਜੇ ਰੌਂਦਾਂ ਵਰਗੇ ਨੀ, ਦੇਖ ਲਾ ਬੜਕ ਮਾਰ ਕੇ ਜਾਂਦੇ।
ਉਹ ਬਹੁਤ ਹੀ ਮਤਲਬ ਕਿ ਕਾਮ ਡਾਊਨ ਬੰਦਾ ਹੈ ਅਤੇ ਬਹੁਤ ਹੀ ਹੈਲਪਫੁਲ ਨੇਚਰ ਆ ਬਾਈ ਦਾ। ਅਤੇ ਬਾਈ ਜਿਵੇਂ ਖੜ੍ਹਦਾ ਆ ਬਾਈ ਹੱਕਾਂ ਲਈ, ਸਾਡੇ ਲਈ ਖੜ੍ਹਦਾ ਆ, ਉਸ ਤੋਂ ਇੰਸਪਾਇਰ ਹੁੰਦੇ ਆ ਬਾਈ। ਬਾਈ ਕਹਿ ਰਿਹਾ ਮੈਂ ਜੇ ਚਾਹਾਂ ਨਾ, ਕਹਿੰਦਾ ਮਿੰਟਾਂ 'ਚ ਕਹਿੰਦਾ ਕਰੋੜਾਂ ਦੀ ਫੰਡਿੰਗ ਕਹਿੰਦਾ ਕਰ ਸਕਦਾ, ਕਹਿੰਦਾ ਬੈਠਾ ਬੈਠਾ। ਫਿਰ ਬਾਈ ਉਹਨੂੰ ਤੁਸੀਂ ਆਪ ਹਿਸਾਬ ਲਾਓ, ਉਹਨੂੰ ਦਸ ਹਜ਼ਾਰ ਦੇ ਇਹ ਚਿੰਦੀ ਚੋਰਾਂ ਦੀ ਕੋਈ ਲੋੜ ਪਊਗੀ।
ਜਿਵੇਂ ਬਾਈ ਨੇ ਕਿਹਾ ਸੀ ਕਿ ਨੰਬਰਾਂ ਨਾਲ ਫੋਲੋਅਰਸ ਨਹੀਂ ਗਿਣੇ ਜਾਂਦੇ, ਕਿਉਂਕਿ ਸੱਚਾ ਪੰਜਾਬੀ ਉਹੀ ਆ। ਜੇ ਅੱਜ ਮੇਰੇ ਕੋਲ ਇੰਨੀ ਆਡੀਅੰਸ ਆ, ਮੈਂ ਉਹਨਾਂ ਨੂੰ ਦੱਸਾਂ ਕਿ ਭਾਈ ਅੱਜ ਆਪਣੇ ਜਿਹੜਾ ਭਰਾ ਹਨਾ ਔਖਾ ਵਾ ਉੱਥੇ, ਉਹਨੂੰ ਉਹਨੂੰ ਸਾਥ ਦਿਓ ਜਿੰਨਾ ਦੇ ਸਕਦੇ ਹੋ ਹਨਾ।
ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਏ ਏਜੰਟਾਂ ਦੇ ਕੋਲੇ ਫਸਿਆ ਹੋਇਆ, ਜਿਹੜਾ ਅੱਜ ਤੱਕ ਭਾਨੇ ਸਿੱਧੂ ਵੀਰ ਨੇ ਕਢਾਤਾ। ਢਾਈ ਤੋਂ ਤਿੰਨ ਕਰੋੜ ਰੁਪਈਆ ਜਿਹੜਾ ਉਹਨੇ ਦੱਸਿਆ ਮੂੰਹ ਉਹਨਾਂ ਨੇ ਵੀ ਅਸੀਂ ਕਢਾ ਚੁੱਕੇ ਹਾਂ। ਜੇ ਮੰਨ ਲਓ ਸਿਸਟਮ ਹੀ ਇੰਨਾ ਚੰਗਾ ਹੋਵੇ, ਜੇ ਸੁਣਵਾਈ ਹੁੰਦੀ ਹੋਵੇ, ਤਾਂ ਲੋਕਾਂ ਨੂੰ ਫਿਰ ਲੋਕਾਂ ਤੋਂ ਨਹੀਂ, ਫਿਰ ਸਿਸਟਮ ਤੋਂ ਹੈਲਪ ਲੈਣੀ ਪਊਗੀ ਨਾ, ਜੇ ਉਹ ਸਿਸਟਮ ਹੀ ਮਾੜਾ ਉੱਥੇ ਦਾ। ਜਿਹੜਾ ਭਰਾ ਸਾਡਾ ਏਜੰਟਾਂ ਦੀਆਂ ਵੱਜੀਆਂ ਹੋਈਆਂ ਠੱਗੀਆਂ ਦੇ ਵਿੱਚ ਸਾਡੇ ਲੋਕਾਂ ਦੀ ਸਾਥ ਸਪੋਰਟ ਕਰਦਾ ਸੀ, ਤੇ ਉਸ ਤੋਂ ਬਾਅਦ ਜਾਂ ਕਿਸੇ ਵੀ ਕੋਈ ਹੋਰ ਮੰਨ ਲਓ ਵੀ ਕਿਤੇ ਧੱਕਾ ਹੁੰਦਾ ਸੀ, ਚਾਹੇ ਕਿਸਾਨੀ ਧਰਨਾ ਲਾ ਲਓ, ਚਾਹੇ ਕੁਛ ਵੀ ਲਾ ਲਓ, ਭਾਨੇ ਸਿੱਧੂ ਵੀਰ ਨੇ ਹਰੇਕ ਮੌਕੇ ਦੇ ਉੱਤੇ ਜਾ ਕੇ ਆਪਣਾ ਹਰੇਕ ਆਪਣੇ ਇਕੱਠ ਨੂੰ ਲਿਜਾ ਕੇ ਸਪੋਰਟ ਕੀਤੀ ਆ, ਚਾਹੇ ਕੋਈ ਬੈਰੀਕੇਡਰ ਤੋੜੇ ਆ, ਚਾਹੇ ਜੋ ਮਰਜ਼ੀ ਲਾ ਲਓ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਬਰੈਂਪਟਨ ਦੇ ਵਿੱਚ ਮੌਜੂਦ ਹਾਂ, ਜਿੱਥੇ ਅ, ਭਾਨੇ ਸਿੱਧੂ ਲਈ ਬਾਈ ਲਈ ਇਕੱਠ ਹੋਇਆ ਜੀ ਇੱਥੇ, ਔਰ ਲੋਕਾਂ 'ਚ ਕਾਫੀ ਰੋਸ਼ ਆ, ਨੌਜਵਾਨਾਂ 'ਚ ਕਾਫੀ ਰੋਸ਼ ਆ। ਸਾਡੇ ਨਾਲ ਇੱਕ ਨੌਜਵਾਨ ਨੇ, ਅ, ਉਹ ਵੀ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਕੁਝ ਲਾਈਨਾਂ ਲਿਖੀਆਂ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਾਈ ਰਾਜਨ ਆ ਜੀ।
ਤੇ ਇਹ ਜਿਹੜੀਆਂ ਤੁਸੀਂ ਹੁਣੇ ਹਲੇ ਜਿਹੜੀਆਂ ਚਾਰ ਲਾਈਨਾਂ ਸੁਣਾਈਆਂ, ਇਹ ਕਿਵੇਂ ਪ੍ਰਭਾਵਿਤ ਹੋ ਕੇ ਲਿਖੀਆਂ ਕਿ ਵੈਸੇ ਹੀ ਉਹਨਾਂ ਦਾ ਕੋਈ ਇੰਟਰਵਿਊ ਸੁਣੀ ਸੀ ਉਹ ਤੋਂ?
ਨਹੀਂ ਬਾਈ, ਮੈਂ ਮਤਲਬ ਸਪੈਸ਼ਲ ਗਾਣੇ ਲਿਖਦਾ ਆ, ਮੈਂ ਕਾਫੀ ਟਾਈਮ ਤੋਂ ਲਿਖ ਰਿਹਾ ਅਤੇ ਮੈਂ ਉਹਨਾਂ ਦਾ ਲਾਈਵ ਇੰਟਰਵਿਊ ਸੁਣਿਆ ਸੀਗਾ। ਉਸ 'ਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਮੇਰੇ ਕੋਲ ਅਸਲਾ ਆ ਉਹ ਪੁਲਿਸ ਕਸਟਡੀ ਨੇ ਦੁਬਾਰਾ ਮੇਰੇ ਤੋਂ ਲੈ ਲਿਆ ਆ। ਤਾਂ ਉਹਨਾਂ ਨੇ ਜ਼ਿਆਦਾ ਗੱਲ ਕਹੀ ਸੀ ਵੀ ਇਹ ਜਿਹੜੇ ਮੇਰੇ ਨਾਲ ਖਹਿਰੇ ਨੇ ਉਹ ਭਿੱਜੇ ਰੌਂਦਾਂ ਵਰਗੇ ਨੇ, ਤਾਂ ਮੈਂ ਉਸ 'ਤੇ ਗਾਣਾ ਲਿਖਿਆ ਸੀਗਾ ਫਿਰ।
ਜੇ ਬਾਈ ਗਾਣੇ ਤੋਂ ਪਹਿਲਾਂ ਆਪਾਂ ਗੱਲ ਕੀਤੀ ਜਾਵੇ, ਤੁਹਾਨੂੰ ਤੁਸੀਂ ਵੀ ਨੌਜਵਾਨ ਹੋ, ਤੁਸੀਂ ਵੀ ਉਹਨਾਂ ਦੀਆਂ ਸੁਣਦੇ ਰਹਿੰਦੇ ਹੋ, ਦੇਖਦੇ ਰਹਿੰਦੇ ਹੋ ਕੀ ਕਰਦੇ ਆ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ, ਕਿਉਂਕਿ ਕਈ ਨਾ ਇੱਥੇ ਮੈਂ ਜਿਹੜੇ ਆਪਣੇ ਲੋਕਲ ਮੀਡੀਆ ਜਾਂ ਇੰਡੀਆ ਦੇ ਵਿੱਚ ਵੀ ਕਈ ਆਖੇ ਉਹਨੂੰ ਕੀ ਲੋੜ ਸੀ ਪੁਲਿਸ 'ਚ ਪਹਿਲਾਂ ਕੰਪਲੇਂਟ ਕਰਾਉਂਦਾ, ਇੱਦਾਂ ਕਰਦਾ ਉੱਦਾਂ ਕਰਦਾ, ਹਨਾ?
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ।
ਤੇ ਇੱਦਾਂ ਦਾ ਤੁਹਾਨੂੰ ਲੱਗਦਾ ਵੀ ਅ, ਉਹਨੇ ਜਾਣਬੁੱਝ ਕੇ ਅ, ਜਿਹੜਾ ਪਬਲਿਕ ਸਟੰਟ ਲਈ ਕੀਤਾ ਕਿ ਉਹਨੂੰ ਲੋੜ ਸੀ ਇੱਦਾਂ ਦੀ ਤੁਹਾਡੇ ਸਾਹਮਣੇ?
ਨਹੀਂ ਨਹੀਂ ਬਾਈ ਜੀ, ਐਵੇਂ ਕਰ ਨਹੀਂ ਸਕਦੇ। ਮੈਂ ਮਤਲਬ ਕਿ ਰੈਗੂਲਰੀ ਉਹ ਬਾਈ ਨੂੰ ਫੋਲੋ ਕਰਦਾ ਆ, ਭਾਨੇ ਸਿੱਧੂ ਬਾਈ ਨੂੰ। ਉਹ ਬਹੁਤ ਹੀ ਮਤਲਬ ਕਿ ਕਾਮ ਡਾਊਨ ਬੰਦਾ ਹੈ ਅਤੇ ਬਹੁਤ ਹੀ ਹੈਲਪਫੁਲ ਨੇਚਰ ਆ ਬਾਈ ਦਾ। ਅਤੇ ਬਾਈ ਜਿਵੇਂ ਖੜ੍ਹਦਾ ਆ ਬਾਈ ਹੱਕਾਂ ਲਈ, ਸਾਡੇ ਲਈ ਖੜ੍ਹਦਾ ਆ, ਉਸ ਤੋਂ ਇੰਸਪਾਇਰ ਹੁੰਦੇ ਆ ਬਾਈ ਉਸ ਤੋਂ। ਜਿਵੇਂ ਮੇਰੇ ਵਰਗਾ ਲਿਖਾਰੀ ਹੋ ਗਿਆ ਬਾਈ, ਉਹ ਚੀਜ਼ਾਂ ਦੇਖ ਕੇ ਹੁੰਦਾ ਵੀ ਨਹੀਂ ਯਾਰ ਇਹੋ ਜਿਹੀ ਚੀਜ਼ਾਂ 'ਤੇ ਅਸੀਂ ਲਿਖੀਏ। ਅਤੇ ਯਾਰ ਜਿਵੇਂ ਉਹ ਅੱਗੇ ਆਉਂਦਾ, ਮੂਹਰੇ ਆਉਂਦਾ ਭਾਨਾ ਬਾਈ ਹ ਹਿੱਕ ਡਾਹ ਕੇ, ਠੀਕ ਆ ਬਾਈ। ਅਤੇ ਹਰ ਇੱਕ ਲਈ ਬਾਈ, ਭਾਵੇਂ ਮੈਂ ਵੀ ਅਨਨੋਨ ਬੰਦਾ ਆ, ਪਰ ਮੈਨੂੰ ਪਤਾ ਜੇ ਮੈਂ ਉਹਦੇ ਕੋਲ ਜਾਊਂਗਾ ਉਹ ਮੇਰੇ ਲਈ ਵੀ ਪੂਰਾ ਆਪਣਾ ਸੌ ਪਰਸੈਂਟ ਦਊਗਾ, ਜੇ ਮੈਂ ਪੂਰਾ ਐਕੂਰੇਟ ਆ, ਉਹਦੇ ਲਈ ਸਹੀ ਆ। ਅਤੇ ਬਾਈ ਮੈਂ ਐਜ਼ ਅ ਸਟੂਡੈਂਟ ਆਇਆ ਅਤੇ ਉਹਨਾਂ ਨੇ ਬਾਈ ਨੇ ਕਿੰਨੇ ਏਜੰਟ ਨਾਲ ਕਿੰਨਾ ਧੱਕਾ ਹੋਇਆ ਹੈ, ਕਿੰਨੇ ਪਟਿਆਲੇ ਸਾਡੇ 'ਚ ਬਾਈ ਇੰਨਾ ਧੱਕਾ ਹੋਇਆ। ਅਤੇ ਬਾਈ ਮੈਂ ਕਹਿੰਦਾ ਪਹਿਲੇ ਨੰਬਰ 'ਤੇ ਆਉਂਦਾ ਆ ਬਾਈ, ਅਤੇ ਸਾਰੇ ਅਸੀਂ ਦਿਲੋਂ ਸਪੋਰਟ ਕਰਦੇ ਹਾਂ ਬਾਈ ਨੂੰ ਅਤੇ ਬਾਈ ਲਈ ਖੜ੍ਹੇ ਰਹਾਂਗੇ। ਅਤੇ ਬਾਈ ਜਦੋਂ ਤੱਕ ਜਦੋਂ ਤੱਕ ਬਾਈ ਦਾ ਪੂਰਾ ਉਹ ਨਿਬੇੜਾ ਨਹੀਂ ਹੁੰਦਾ ਹੈਗਾ, ਅਤੇ ਬਾਈ ਨੂੰ ਪੂਰੀ ਦਿਲੋਂ ਸਪੋਰਟ ਆ ਬਾਈ ਸਾਡੀ।
ਤੇ ਤੁਹਾਨੂੰ ਲੱਗਦਾ ਵੀ ਇਹ ਚੈਨੀ ਚੋਰ ਆ ਜਾਂ ਦਸ ਦਸ ਹਜ਼ਾਰ ਪਿੱਛੇ ਐ ਧਰਨੇ ਲਾਉਂਦਾ?
ਬਾਈ ਕਿੱਥੇ ਬਾਈ, ਬਾਈ ਕੋਲ ਜੇ ਬਾਈ ਚਾਹੇ ਨਾ, ਬਾਈ ਹੁਣ ਆਸਟ੍ਰੇਲੀਆ ਗਿਆ ਸੀਗਾ ਬਾਈ ਪਿੱਛੇ, ਬਾਈ ਦੱਸ ਰਿਹਾ ਸੀਗਾ, ਬਾਈ ਦਾ ਮੈਂ ਅਨਮੋਲ ਕਵਾਤਰਾ ਨਾਲ ਇੰਟਰਵਿਊ ਸੁਣਿਆ ਸੀ, ਬਾਈ ਕਹਿ ਰਿਹਾ ਮੈਂ ਜੇ ਚਾਹਾਂ ਨਾ ਕਹਿੰਦਾ ਮਿੰਟਾਂ 'ਚ ਕਹਿੰਦਾ ਕਰੋੜਾਂ ਦੀ ਫੰਡਿੰਗ ਕਹਿੰਦਾ ਕਰ ਸਕਦਾ, ਕਹਿੰਦਾ ਬੈਠਾ ਬੈਠਾ। ਫਿਰ ਬਾਈ ਉਹਨੂੰ ਤੁਸੀਂ ਆਪ ਹਿਸਾਬ ਲਾਓ, ਉਹਨੂੰ ਦਸ ਹਜ਼ਾਰ ਦੇ ਇਹ ਚਿੰਦੀ ਚੋਰਾਂ ਦੀ ਕੋਈ ਲੋੜ ਪਊਗੀ? ਆਸਟ੍ਰੇਲੀਆ ਤੋਂ ਬਾਈ ਨੇ ਆਪ ਦੱਸਿਆ ਸੀ, ਕਹਿੰਦਾ ਮੇਰੇ ਇੰਨੇ ਲਿੰਕ ਤਗੜੇ ਆ, ਕਹਿੰਦਾ ਆਸਟ੍ਰੇਲੀਆ ਤੇ ਕਹਿੰਦਾ ਬਹੁਤ ਲਿੰਕ ਤਗੜੇ, ਕਹਿੰਦਾ ਜੇ ਮੈਂ ਚਾਹਾਂ ਨਾ ਕਹਿੰਦਾ ਬੈਠੇ ਬੈਠੇ ਰਾਤ ਨੂੰ ਕਹਿੰਦਾ ਕਰੋੜਾਂ ਰੁਪਇਆ ਇਕੱਠਾ ਕਰ ਸਕਦਾ ਆ ਕਹਿੰਦਾ।
ਜ਼ਮੀਨ ਜਾਇਦਾਦ ਤਾਂ ਵੀਰ ਸੋਸ਼ਲ ਮੀਡੀਆ ਦੇ ਵਿੱਚ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਯੂਟਿਊਬਰ ਸਭ ਤੋਂ ਪਹਿਲਾਂ ਉਹੀ ਆ ਮੇਰੇ ਹਿਸਾਬ ਨਾਲ,
ਹਾਂਜੀ ਹਾਂਜੀ ਵੀਰ ਜੀ, ਮੈਂ ਵੀਰੇ ਇਹਨਾਂ ਚੀਜ਼ਾਂ ਨੂੰ ਮਤਲਬ ਫੋਲੋ ਕਰਦਾ ਆ ਅਤੇ ਇਹਨਾਂ ਚੀਜ਼ਾਂ ਨੂੰ ਬਹੁਤ ਵੀਰੇ ਸਿੱਖਣ ਨੂੰ ਵੀ ਮਿਲਦਾ ਆ, ਤਾਂ ਹੀ ਕਰਕੇ ਵੀਰੇ ਭਾਨਾ ਸਿੱਧੂ ਵੀਰਾ ਆ ਉਹ ਬਹੁਤ ਸੱਚਾ ਬੰਦਾ ਆ। ਐਵੇਂ ਵੀਰੇ ਮੂਸੇ ਵਾਲਾ ਬੰਦਾ ਸੀਗਾ ਜਿਹੜਾ, ਉਹ ਵੀ ਵੀਰਾ ਬਹੁਤ ਸੱਚਾ ਸੀਗਾ। ਅਤੇ ਬਾਈ ਪਰ ਉਹੀ ਆ, ਸੱਚਾਈ ਨੂੰ ਜਰਦੇ ਨਹੀਂ ਹੈਗੇ ਜ਼ਿਆਦਾ ਟਾਈਮ, ਇਸ ਕਰਕੇ ਇਹਨਾਂ ਦੇ ਝੂਠਾ ਪਰਚਾ ਪਾਇਆ ਗਿਆ ਬਾਈ। ਹੁਣ ਤੁਸੀਂ ਆਪ ਹਿਸਾਬ ਲਾਓ, ਦਸ ਹਜ਼ਾਰ ਰੁਪਏ ਪਿੱਛੇ ਐਡਾ ਵੱਡਾ ਬੰਦਾ ਐਵੇਂ ਤਾਂ ਕੁਝ ਕਰ ਨਹੀਂ ਸਕਦਾ ਹੈਗਾ ਨਾ ਵੀਰੇ। ਇੰਨੀ ਕੁ ਨਾਲੇ ਕੀ ਲੋੜ ਆ ਵੀ ਦਸ ਹਜ਼ਾਰ ਰੁਪਏ ਪਿੱਛੇ ਇਹੋ ਜਿਹਾ ਕੁਝ ਕਰੂਗਾ? ਇਹ ਤਾਂ ਵੀਰੇ ਬਿਲਕੁਲ ਹੀ ਗਲਤ।
ਕਿਉਂਕਿ ਜੇ ਉਹਦੇ ਨਾਲ ਧੱਕਾ ਹੋਇਆ ਮੇਰੇ ਨਾਲ ਕਿਤੇ ਨਾ ਕਿਤੇ, ਚਾਹੇ ਇੱਥੇ ਆ ਤੇ ਚਾਹੇ ਇੰਡੀਆ ਦੇ ਵਿੱਚ ਆ, ਨੌਜਵਾਨ ਸ਼ਾਇਦ ਤਾਂ ਹੀ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਵੀਰ।
ਹਾਂਜੀ ਵੀਰੇ, ਤਾਂ ਹੀ ਖੜਿਆ ਹੁਣ ਮੈਂ ਵੀ ਤਾਂ ਵੀਰੇ ਤਾਂ ਹੀ ਲਿਖਿਆ, ਮੈਂ ਉਹਨਾਂ ਨੂੰ ਰੈਗੂਲਰ ਫੋਲੋ ਕਰਦਾ ਆ ਤਾਂ ਆ ਮੈਂ ਉਹਨਾਂ ਦਾ ਇੰਟਰਵਿਊ ਸੁਣਦਾ। ਕਿਉਂ ਵੀਰੇ ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਵੀ ਆਪਣੀ ਲਾਈਫ 'ਚ ਐਵੇਂ ਚੱਲਣਾ ਆ, ਆਪਾਂ ਨੇ ਇਹ ਚੀਜ਼ਾਂ ਫੋਲੋ ਕਰਨੀਆਂ ਨੇ, ਇਹ ਚੀਜ਼ਾਂ ਨਹੀਂ ਫੋਲੋ ਕਰਨੀਆਂ। ਬਾਈ ਮੈਂ ਬਹੁਤ ਇੰਸਪਾਇਰ ਹੁੰਦਾ ਇਹਨਾਂ ਦੇ ਇੰਟਰਵਿਊ ਜਾਂ ਸੁਣਦਾ ਆ ਕੁਛ ਹੋ ਗਿਆ, ਅਨਮੋਲ ਕਵਾਤਰਾ ਬਾਈ ਹੋ ਗਿਆ, ਭਾਨਾ ਸਿੱਧੂ ਬਾਈ ਹੋ ਗਿਆ, ਇਹਨਾਂ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ ਹੈ ਵੀਰੇ। ਤਾਂ ਹੀ ਨਾਲੇ ਸਾਡਾ ਯੂਥ ਵੀਰੇ ਹੋਰ ਅੱਗੇ ਜਾਊਗਾ, ਤਾਂ ਹੀ ਅਸੀਂ ਇਹਨਾਂ ਦੀ ਇਹਨਾਂ ਦੀ ਬਾਈ ਗਾਈਡੈਂਸ ਬਹੁਤ ਸਹੀ ਹੁੰਦੀ ਹੈ ਵੀਰੇ, ਮੈਨੇ ਦੇਖਿਆ ਬਹੁਤ ਸਿੰਪਲ ਆ ਬਾਈ ਅਤੇ ਬਹੁਤ ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਬਾਈ ਇਹਨਾਂ ਤੋਂ। ਇਸ
ਜਿਹੜੀਆਂ ਚਾਰ ਲਾਈਨਾਂ ਤੁਸੀਂ ਸੁਣਾ ਰਹੇ ਸੀ, ਸੁਣਾਓਗੇ?
ਹਾਂਜੀ ਵੀਰੇ ਸੁਣਾ ਦਾਂ। ਕਹਿੰਦੇ ਆ ਰੱਖਣ ਸ਼ੌਂਕ ਨਾ ਲੋਹੇ ਦਾ, ਜਿਗਰੇ ਜ਼ੋਰ ਨਾਲ ਜੋ ਲੱਦੇ, ਬਾਈ ਭਾਨੇ ਵਰਗਿਆਂ ਨੂੰ ਦੱਬ ਨਹੀਂ ਸਕਦੇ ਕੱਲ੍ਹ ਦੇ ਡੱਬੇ। ਨਾ ਰੱਖਣ ਸ਼ੌਂਕ ਉਹ ਲੋਹੇ ਦਾ, ਜਿਗਰੇ ਜ਼ੋਰ ਨਾਲ ਜੋ ਲੱਦੇ, ਬਾਈ ਭਾਨੇ ਵਰਗਿਆਂ ਨੂੰ ਦੱਬ ਨਹੀਂ ਸਕਦੇ ਕੱਲ੍ਹ ਦੇ ਡੱਬੇ। ਕਣ ਉਹ ਖੂਨ ਚੋ ਜਾਣੇ ਨੀ, ਆ ਕਣ ਉਹ ਖੂਨ ਚੋ ਜਾਣੇ ਨੀ, ਦਲੇਰੀ ਨਾਲ ਰਗਾਂ ਵਿੱਚ ਆਂਦੇ, ਭਿੱਜੇ ਰੌਂਦਾਂ ਵਰਗੇ ਨੀ, ਦੇਖ ਲਾ ਬੜਕ ਮਾਰ ਕੇ ਜਾਂਦੇ। ਭਾਜੜਾਂ ਪਵਾ ਲੋਂਗੇ ਗਲਾਵੇਂ ਹੱਥ ਸਾਡੇ ਜੋ ਪਾਂਦੇ, ਭਿੱਜੇ ਰੌਂਦਾਂ ਵਰਗੇ ਨੀ, ਦੇਖ ਲਾ ਬੜਕ ਮਾਰ ਕੇ ਜਾਂਦੇ।
ਬਹੁਤ ਵਧੀਆ ਵੀਰ, thank you. ਸੋ ਮੇਰੇ ਨਾਲ ਸੇਖੋਂ ਬਾਈ ਆ, ਜਿਨ੍ਹਾਂ ਨੇ ਇਹ ਜਿਹੜਾ ਉਪਰਾਲਾ ਕੀਤਾ, ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਨੇ, ਔਰ ਇਹਨਾਂ ਨਾਲ ਹੀ ਗੱਲ ਕਰਦੇ ਆ, ਕਿਉਂਕਿ ਇੰਡੀਆ ਦੇ ਵਿੱਚ ਜਿੱਥੇ ਨੌਜਵਾਨਾਂ 'ਚ ਪੂਰਾ ਉਤਸ਼ਾਹ, ਪੰਜਾਬ ਦੇ ਵਿੱਚ ਅੱਜ ਭਰਵਾਂ ਇਕੱਠ ਦੇਖਿਆ ਗਿਆ, ਇੱਥੇ ਵੀ ਕਿਉਂਕਿ ਇਹਨਾਂ ਨੇ ਜੇ ਆਪਣੇ ਹੁਲਾਰਾ ਕਿਸੇ ਨੂੰ ਫੋਨ ਕੀਤਾ, ਮੈਸੇਜ ਕੀਤੇ, ਜੇ ਕਿਸੇ ਦੇ ਹੁਲਾਰਾ ਦੇਣ ਨਾਲ ਹੀ ਹਿੱਲਿਆ ਜਾਂਦਾ, ਨਾ ਕਿ ਬਿਨਾਂ ਉਹ ਤੋਂ। ਸੋ ਸੇਖੋਂ ਬਾਈ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਧੰਨਵਾਦ ਹੈ ਜੀ।
ਹਾਂਜੀ, ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਬਹੁਤ ਆਉਣ ਤੇ। ਤੇ ਗੱਲ ਆ ਜਿਹੜੀ ਅੱਜ ਆਪਾਂ ਪੰਜਾਬ ਦੇ ਜਿਹੜੇ ਮੁੱਦਾ ਚੱਲਦਾ ਪਿਆ, ਬਹੁਤ ਲੇਟੈਸਟ ਮੁੱਦਾ ਕੀ ਜਿਹੜਾ ਚੱਲਦਾ ਹੀ ਪਿਆ, ਲੇਟੈਸਟ ਵੀ ਕੀ ਕਹਿ ਸਕਦੇ ਉਹਨੂੰ ਵੀ, ਬਹੁਤ ਹਾਲਾਤ ਮਾੜੇ ਨੇ ਪੰਜਾਬ ਦੇ ਅੱਜ ਦੀ ਡੇਟ ਦੇ ਵਿੱਚ। ਭਾਨਾ ਸਿੱਧੂ ਵੀਰ ਸਾਡਾ ਕੋਟਦੋਨੇ ਤੋਂ, ਜਿਹੜਾ ਭਰਾ ਸਾਡਾ ਏਜੰਟਾਂ ਦੀਆਂ ਵੱਜੀਆਂ ਹੋਈਆਂ ਠੱਗੀਆਂ ਦੇ ਵਿੱਚ ਸਾਡੇ ਲੋਕਾਂ ਦੀ ਸਾਥ ਸਪੋਰਟ ਕਰਦਾ ਸੀ, ਤੇ ਉਸ ਤੋਂ ਬਾਅਦ ਜਾਂ ਕਿਸੇ ਵੀ ਕੋਈ ਹੋਰ ਮੰਨ ਲਓ ਵੀ ਕਿਤੇ ਧੱਕਾ ਹੁੰਦਾ ਸੀ, ਚਾਹੇ ਕਿਸਾਨੀ ਧਰਨਾ ਲਾ ਲਓ, ਚਾਹੇ ਕੁਛ ਵੀ ਲਾ ਲਓ, ਭਾਨੇ ਸਿੱਧੂ ਵੀਰ ਨੇ ਹਰੇਕ ਮੌਕੇ ਦੇ ਉੱਤੇ ਜਾ ਕੇ ਆਪਣਾ ਹਰੇਕ ਆਪਣੇ ਇਕੱਠ ਨੂੰ ਲਿਜਾ ਕੇ ਸਪੋਰਟ ਕੀਤੀ ਆ, ਚਾਹੇ ਕੋਈ ਬੈਰੀਗੇਟਰ ਤੋੜੇ ਆ, ਚਾਹੇ ਜੋ ਮਰਜ਼ੀ ਲਾ ਲਓ। ਤੇ ਉਹ ਨੌਜਵਾਨੀ ਆ ਜਿਹੜੀ ਅੱਗੇ ਹੋ ਕੇ ਗੱਲਾਂ ਕਰਦੀ ਆ, ਤੇ ਨੌਜਵਾਨੀ ਇਹ ਨੌਜਵਾਨੀ ਨੇ ਆਜ਼ਾਦੀ ਦੀ ਲਹਿਰ ਜਿਹੜੀ ਮਿੱਢੀ ਸੀਗੀ, ਭਗਤ ਸਿੰਘ ਉਹਨਾਂ ਨੇ ਮਿੱਢੀ ਸੀ ਸਾਡਿਆਂ ਨੇ, ਤੇ ਇਹ ਉਹੀ ਨੌਜਵਾਨ ਨੇ ਜਿਨ੍ਹਾਂ ਨੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਨੇ। ਸੋ ਮੇਰਾ ਵੀਰ ਰਿਕੁਐਸਟ ਹੈ ਮੇਰੀ ਸਾਰੇ ਹੋਰ ਵੀ ਜਿੰਨੇ ਆਪਣੇ ਫੋਰਨ ਕੰਟਰੀਜ਼ ਦੇ ਵਿੱਚ ਬੈਠੇ ਨੇ, ਭਾਵੇਂ ਕੋਈ ਪੰਜਾਬੀ ਜਿਹੜੀ ਮਰਜ਼ੀ ਕੰਟਰੀ ਦੇ ਵਿੱਚ ਬੈਠੇ ਨੇ, ਉਹ ਜ਼ਰੂਰ ਸਪੋਰਟ ਕਰੋ ਇਸ ਚੀਜ਼ ਦੇ ਉੱਤੇ। ਤੇ ਨਹੀਂ ਤੁਹਾਡੇ ਤੋਂ ਜਾਇਆ ਜਾਂਦਾ, ਲੋਕ ਬਹੁਤ ਕਹਿੰਦੇ ਵੀ ਤੁਸੀਂ ਆਪ ਪੰਜਾਬ ਜਾ ਕੇ ਕਰ ਸਕਦੇ ਹੋ, ਤੁਹਾਡੇ ਤੋਂ ਨਹੀਂ ਜਾਇਆ ਜਾਂਦਾ, ਤੁਸੀਂ ਜਿਹੜੇ ਉੱਥੇ ਤੁਹਾਡੇ ਭੈਣ ਭਰਾ ਬੈਠੇ, ਤੁਸੀਂ ਉਹਨਾਂ ਨੂੰ ਘੱਟੋ ਘੱਟ ਇਹ ਗੱਲ ਕਹੋ ਵੀ ਤੁਸੀਂ ਤੁਹਾਨੂੰ ਜਾਣਾ ਚਾਹੀਦਾ ਜ਼ਰੂਰ, ਉਹਨਾਂ ਨੂੰ ਫਾਈਨੈਂਸ਼ੀਅਲੀ ਸਪੋਰਟ ਦੀ ਲੋੜ ਆ, ਤੁਸੀਂ ਜ਼ਰੂਰ ਸਪੋਰਟ ਕਰੋ। ਇੱਥੋਂ ਗੱਡੀਆਂ ਦਾ ਤੇਲ ਪਾਣੀ ਦੀ ਵੀ ਸਪੋਰਟ ਕਰੋ ਵੀ ਤੁਸੀਂ ਇਕੱਠ ਦੇ ਵਿੱਚ ਜ਼ਰੂਰ ਜਾਣਾ ਉੱਥੇ ਜੀ।
ਜੇ ਆਪਾਂ ਗੱਲ ਕੀਤੀ ਜਾਵੇ, ਕਈ ਜਿਹੜੇ ਲੋਕ ਨੇ ਉਹ ਇਹ ਕਹਿੰਦੇ ਸੀ ਇਹਨੂੰ ਕੀ ਲੋੜ ਸੀ, ਇੱਥੇ ਪਹਿਲਾਂ ਪ੍ਰਸ਼ਾਸਨ ਨੂੰ ਦੇਖਦਾ, ਪੁਲਿਸ ਦੀ ਕਾਰਵਾਈ ਬਣਦੀ ਆ, ਜੇ ਕੋਈ ਇਹਦੀ ਨਾ ਸੁਣਦਾ ਸ਼ਾਇਦ ਇਹ ਗਾਂਹ ਜਾਂਦਾ, ਪਰ ਇਹ ਆਪਣੀ ਚੌਧਰ ਲਈ ਅੱਗੇ ਗਿਆ, ਆਪਣੇ ਆਪ ਨੂੰ ਚਮਕਾਉਣ ਲਈ ਅੱਗੇ ਗਿਆ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹਦੇ ਵੀਰੇ ਮੈਂ ਇੱਕ ਬੜੀ ਛੋਟੀ ਜਿਹੀ ਐਗਜ਼ਾਮਪਲ ਦੇ ਨਾਲ ਮੈਂ ਤੁਹਾਨੂੰ ਉਹ ਕਰੂੰਗਾ ਹਨਾ। ਜਦੋਂ ਪੰਜਾਬ ਦੀ ਹੋਂਦ ਆ ਜਿਹੜੀ, ਜਦੋਂ ਪੰਜਾਬ ਦੀ ਕੋਈ ਸਿਰ ਸਿਹਰਾ ਵਰਿਆਈ ਹੁੰਦੀ ਆ, ਸਿਸਟਮ ਸਾਡਾ ਉੱਥੇ ਦਾ ਇੰਨਾ ਕਮਜ਼ੋਰ ਸਿਸਟਮ ਆ, ਜੇ ਕੋਈ ਰਿਪੋਰਟ ਲਿਖਾਉਣ ਵੀ ਜਾਂਦਾ, ਚਾਹੇ ਕੋਈ ਪੁਲਿਸ ਕੰਪਲੇਂਟ ਆ, ਭਾਵੇਂ ਕੁਛ ਵੀ ਆ, ਜਦੋਂ ਸੁਣਵਾਈ ਹੁੰਦੀ ਨਹੀਂ ਤਾਂ ਫਿਰ ਉਹਨਾਂ ਨੇ ਕੋਈ ਤਾਂ ਕੋਈ ਬੰਦਾ ਲੱਭਣਾ ਹੀ ਆ ਜਿਹੜਾ ਉਹਨਾਂ ਦੇ ਸਾਥ ਦੇ ਸਕੇ, ਕਿਉਂਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਏ ਏਜੰਟਾਂ ਦੇ ਕੋਲੇ ਫਸਿਆ ਹੋਇਆ, ਜਿਹੜਾ ਅੱਜ ਤੱਕ ਭਾਨੇ ਸਿੱਧੂ ਵੀਰ ਨੇ ਕਢਾ ਤਾ ਢਾਈ ਤੋਂ ਤਿੰਨ ਕਰੋੜ ਰੁਪਈਆ, ਜਿਹੜਾ ਉਹਨੇ ਦੱਸਿਆ ਮੂੰਹ ਉਹਨਾਂ ਨੇ ਵੀ ਅਸੀਂ ਕਢਾ ਚੁੱਕੇ ਹਾਂ। ਜੇ ਮੰਨ ਲਓ ਸਿਸਟਮ ਹੀ ਇੰਨਾ ਚੰਗਾ ਹੋਵੇ, ਜੇ ਸੁਣਵਾਈ ਹੁੰਦੀ ਹੋਵੇ, ਤਾਂ ਲੋਕਾਂ ਨੂੰ ਫਿਰ ਲੋਕਾਂ ਤੋਂ ਨਹੀਂ ਫਿਰ ਸਿਸਟਮ ਤੋਂ ਹੈਲਪ ਲੈਣੀ ਪਊਗੀ ਨਾ, ਜੇ ਉਹ ਸਿਸਟਮ ਹੀ ਮਾੜਾ ਉੱਥੇ ਦਾ ਸਿਸਟਮ ਨਹੀਂ ਤਾਂ ਕਮਜ਼ੋਰੀ।
ਮਤਲਬ ਕਿਤੇ ਨਾ ਕਿਤੇ ਸਿਸਟਮ ਦਾ ਹੀ ਪੈਦਾ ਕੀਤੇ ਇਹ ਬੰਦੇ ਨੇ, ਨਹੀਂ ਤਾਂ ਮੇਰੇ ਹਿਸਾਬ ਨਾਲ ਇਹਨਾਂ ਦੀ ਲੋੜ ਨਾ ਪਵੇ ਜੇ ਸਰਕਾਰਾਂ ਚੰਗੀਆਂ ਹੋਣ ਤਾਂ ਸ਼ਾਇਦ।
ਬਿਲਕੁਲ ਜੀ ਬਿਲਕੁਲ, ਇਹੀ ਬੰਦਿਆਂ ਨੂੰ ਸਿਸਟਮ ਹੀ ਬਣਾਉਂਦਾ। ਇਹ ਧੱਕੇ ਖਾ ਕੇ ਲੋਕ ਜਦੋਂ ਸਿਸਟਮ ਦੀ ਲੜਾਈ ਲੜ ਕੇ ਅੱਗੇ ਆਉਂਦੇ ਇਸ ਗੱਲਾਂ ਦੇ ਵਿੱਚ, ਤਾਂ ਫਿਰ ਉਹ ਸਿਸਟਮ ਦੇ ਨਾਲ ਜੰਗ ਕਰਦੇ ਤੇ ਮੁੜ ਕੇ ਫਿਰ ਆਹ ਚੀਜ਼ਾਂ ਸਹਿਣੀਆਂ ਪੈਂਦੀਆਂ, ਕਦੇ ਜੇਲ੍ਹਾਂ, ਕਦੇ ਪਰਚੇ, ਕਦੇ।
ਪਰ ਸਿਸਟਮ ਨੂੰ ਫਿਰ ਇਹਨਾਂ ਮਤਲਬ ਮਿਰਚਾਂ ਕਿਉਂ ਲੱਗਦੀਆਂ ਨੇ? ਜੇ ਆਫਟਰ ਆਲ ਸਿਸਟਮ ਨੂੰ ਸਗਾ ਇਹ ਸਮਝਣਾ ਚਾਹੀਦਾ ਵੀ ਜੇ ਕਿਤੇ ਸ਼ਾਇਦ ਅਸੀਂ ਇਹਨਾਂ ਦੀ ਸੁਣੀ ਹੁੰਦੀ, ਸ਼ਾਇਦ ਇਹ ਨਾ ਆਉਂਦੇ ਸ਼ਾਇਦ ਮੂਹਰੇ, ਕਿਉਂਕਿ ਆਪਾਂ ਟਾਈਮ ਟਾਈਮ ਤੇ ਦੇਖਿਆ ਆਪਣੇ ਨੌਜਵਾਨ ਉੱਠਦੇ ਆ, ਉਹਨਾਂ ਨੂੰ ਫਿਰ ਜੇਲ੍ਹਾਂ 'ਚ ਸੁੱਟਿਆ ਜਾਂਦਾ, ਫਿਰ ਨਿਕਲਦੇ ਆ ਵਿਚਾਰੇ, ਉਹ ਫਿਰ ਚੱਲਦੇ ਆ। ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਦਬਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਦਬਾਉਣ ਦੀ, ਵੀ ਇਹ ਦੁਬਾਰਾ ਉੱਠ ਨਾ ਸਕਣ, ਇਹਨਾਂ ਨੂੰ ਇੰਨਾ ਕੁ ਦਬਾ ਦਿਓ ਵੀ ਕੱਲ੍ਹ ਨੂੰ ਇਹ ਸੋਚਣ ਵੀ ਯਾਰ ਮੈਂ ਦੁਬਾਰਾ ਸ਼ਾਇਦ ਕਰੂੰ ਤਾਂ ਇੱਦਾਂ ਦੀ ਸ਼ਾਇਦ ਗੱਲ ਹੋ ਜਾਵੇ।
ਬਿਲਕੁਲ ਜੀ ਬਿਲਕੁਲ।
ਤੇ ਪਰ ਤੁਹਾਨੂੰ ਲੱਗਦਾ ਵੀ ਕੀ ਭਾਨਾ ਸਿੱਧੂ ਜੇ ਬਾਈ ਬਾਹਰ ਜਦੋਂ ਆਊਗਾ, ਤੁਹਾਨੂੰ ਲੱਗਦਾ ਵੀ ਦਬੂਗਾ, ਅੱਗੇ ਤੋਂ ਬਾਅਦ ਚੱਕੂਗਾ ਉਹ ਕਿਸੇ ਦੀ ਕਿ ਨਹੀਂ?
ਨਹੀਂ ਦੇਖੋ, ਜਿੰਨਾ ਮੈਂ ਇਕੱਠ ਦੇਖਿਆ, ਕੋਟ ਦੋਨੇ ਇਕੱਠ ਹੋਇਆ, ਢਾਈ ਤੋਂ ਤਿੰਨ ਲੱਖ ਬੰਦਾ ਉੱਥੇ ਇਕੱਠਾ ਹੋਇਆ।
ਉਹ ਇਕੱਠ ਦੇਖ ਕੇ ਸਾਨੂੰ ਵੀ ਹੌਸਲਾ ਹੋਇਆ ਸੀ ਵੀ ਇਕੱਠ ਕੀਤਾ ਵੀ ਨਹੀਂ, ਲੋਕ ਵਾਕਈ ਹੀ ਜਾਗਰੂਕ ਹੈਗੇ ਨੇ, ਜਿਹੜੇ ਲੋਕ ਨੇ ਨਾਲ ਤੁਰਨ ਨੂੰ ਸਪੋਰਟ ਕਰਨ ਨੂੰ ਤਿਆਰ ਬੈਠੇ ਨੇ। ਭਾਨੇ ਸਿੱਧੂ ਵੀਰ ਦਾ ਹੌਸਲਾ ਨਹੀਂ ਢਾਊਗਾ, ਇਹ ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ। ਠੀਕ ਆ, ਬਾਕੀ ਦੇਖੋ ਸਿਸਟਮ ਹੈ ਜਿਹੜਾ ਉਹ ਇਹ ਲੋਕਾਂ ਦੇ ਵੈਰੀ ਕਿਉਂ ਬਣਦਾ? ਸਿਸਟਮ ਨੂੰ ਪਤਾ ਹੈ ਵੀ ਸਾਡੇ ਘਰ ਕਿੱਥੋਂ ਚੱਲਦੇ, ਲੋਕਾਂ ਦੇ ਸਿਰੋਂ। ਗਵਰਨਮੈਂਟ ਨੇ ਕਿਸੇ ਨੂੰ ਜਵਾਬ ਦੇਣਾ, ਲੋਕਾਂ ਨੂੰ ਦੇਣਾ। ਲੋਕਾਂ ਤੋਂ ਜਵਾਬ ਲੈਣ ਵਾਲਾ ਸਰਕਾਰ ਨੂੰ ਉਹ ਮਾੜਾ ਲੱਗਣਾ ਹੀ ਲੱਗਣਾ, ਕਿਉਂਕਿ ਸਰਕਾਰ ਦਾ ਜਵਾਬ ਲੋਕਾਂ ਦੇ ਅੱਗੇ ਹੈ ਹੀ ਨਹੀਂਗਾ। ਸੱਤਰ ਸਾਲਾਂ ਤੋਂ ਅਸੀਂ ਛਿੱਤਰ ਖਾਂਦੇ ਆ ਰਹੇ ਹਾਂ, ਸੱਤਰ ਸਾਲਾਂ ਤੋਂ ਅਸੀਂ ਮਿਹਨਤ ਕਰ ਰਹੇ ਹਾਂ। ਸਾਡੀ ਕਮਾਈਆਂ ਦੀ ਜਿਹੜੀ ਘਾਟ ਹੈ, ਸਾਡੀ ਕਮਾਈਆਂ ਦੇ ਵਿੱਚ ਲਾ ਲਓ ਇਨਫਲੇਸ਼ਨ ਇੰਨੀ ਆ ਪੰਜਾਬ ਦੇ ਵਿੱਚ, ਹਾਲਾਤ ਕੀ ਨੇ ਪੰਜਾਬ ਦੇ। ਇੱਕ ਜਵਾਕ ਦੀ ਫਾਈਲ ਲਾਉਣ ਪਿੱਛੇ ਤੀਹ ਤੀਹ ਲੱਖ ਰੁਪਏ ਖਰਚਾ ਆ ਜਾਂਦਾ। ਤੁਹਾਨੂੰ ਕੀ ਲੱਗਦਾ ਤੀਹ ਲੱਖ ਦੇ ਖਰਚੇ ਦੇ ਵਿੱਚ ਇੱਥੇ ਬੱਚਾ ਆਉਂਦਾ? ਪੁਲਿਸ ਦੀ ਜੇਬ 'ਚ ਉੱਥੇ ਨਹੀਂ ਪੈਂਦਾ ਪਿਆ। ਉਹ ਚੈਨੀ ਚੋਰ ਵਾਲਾ ਪਰਚਾ, ਭਾਨੇ ਸਿੱਧੂ ਨੂੰ ਚੈਨੀ ਚੋਰੀ ਕਰਨ ਦੀ ਕੀ ਲੋੜ? ਜਿਹੜਾ ਬੰਦੇ ਦੀ ਰੋਜ਼ ਦੀ ਗੱਡੀ ਦਾ ਖਰਚਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ, ਉਹਦੇ ਤੇਲ ਦੀ ਗੱਡੀ ਦਾ ਖਰਚਾ, ਫੋਰਚੂਨਰ ਗੱਡੀ ਉਹਨੇ ਅਗਲੇ ਨੇ ਆਪਣੀ ਪਰਸਨਲ ਰੱਖੀ ਹੋਈ ਆ, ਖਰਚਾ ਉਹਦਾ ਤਾਂ ਆਪਣਾ ਹੀ ਇੰਨਾ, ਉਹ ਦਸ ਹਜ਼ਾਰ ਦੀ ਕਿੱਥੇ ਚੈਨੀ ਕਿਸੇ ਚੋਰੀ ਕਰ ਦੂਗਾ? ਇੱਕ ਭੈਣ ਨੇ ਵੀਡੀਓ ਪਾਈ ਸੀਗੀ ਜਦੋਂ ਨਾਲ ਬਹਿ ਕੇ ਭਾਨੇ ਉਹਨਾਂ ਦੇ ਘਰੇ ਜਾ ਕੇ, ਕਹਿੰਦੀ ਵੀ ਮੇਰਾ ਇਹਨੇ ਪੁੱਤ ਨੇ ਪੱਚੀ ਹਜ਼ਾਰ ਸੌਰੀ ਪੱਚੀ ਲੱਖ ਰੁਪਈਆ ਦਵਾਇਆ, ਵਾਪਸ ਕਰਾਇਆ ਕਿਸੇ ਏਜੰਟ ਤੋਂ। ਉਹ ਕਹਿੰਦੇ ਸੀ ਵੀ ਪੰਜ ਲੱਖ ਅਸੀਂ ਭਾਨੇ ਸਿੱਧੂ ਨੂੰ ਦੇਣਾ ਚਾਹੁੰਦੇ ਆ, ਬਟ ਉਹ ਭਰਾ ਨੇ ਹੱਥ ਜੋੜ ਕੇ ਮਨਾ ਕਰਤਾ ਸੀਗਾ ਵੀ ਮੈਨੂੰ ਇਸ ਪੈਸੇ ਦੀ ਕੋਈ ਲੋੜ ਨਹੀਂ, ਤੁਹਾਡਾ ਤੁਹਾਡਾ ਹੱਕ ਬਣਦਾ।
ਸੋ ਮੇਰੇ ਨਾਲ ਹਨੀ ਹਨੀ ਜਿਹੜਾ ਇਹ ਇਕੱਠ ਆਪਾਂ ਅੱਜ ਉਪਰਾਲਾ ਇਹ ਕੀਤਾ ਹੈ ਬਈ ਕਿਤੇ ਨਾ ਕਿਤੇ ਸਾਡੇ ਜਿਹੜੇ ਨੌਜਵਾਨ ਆ ਉਹਨਾਂ ਦੇ ਨਾਲ ਜੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਕਿਤੇ ਉਹ ਸਾਡੇ ਨਾਲ ਫੇਰ ਹੀ ਖੜਨਗੇ।
ਹਾਂਜੀ ਹਾਂਜੀ।
ਪਰ ਜੇ ਦੇਖਿਆ ਜਾਵੇ ਬਈ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ ਜਾਂ ਸਮਾਂ ਦਾ ਜਿਹੜਾ ਪ੍ਰਸ਼ਾਸਨ ਆ ਉਹ ਕਿਤੇ ਨਾ ਕਿਤੇ ਇਹਨਾਂ ਕਈ ਕਰਪਟ ਬੰਦਿਆਂ ਨਾਲ ਰਲ ਕੇ ਇਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਦਾ। ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੱਬੇ ਪੰਜਾਬੀ ਤਾਂ ਕਿੱਥੇ ਦੱਬੇ ਜਾਂਦੇ ਆ ਜੀ, ਇਹ ਹੁੰਦਾ ਹੀ ਆਇਆ ਗਾ। ਜਦੋਂ ਵੀ ਕੋਈ ਆਵਾਜ਼ ਚੱਕਦਾ ਗਾ ਜ਼ੁਲਮ ਦੇ ਖਿਲਾਫ, ਉਹਨੂੰ ਦੱਬਣ ਵਾਸਤੇ ਕੋਸ਼ਿਸ਼ ਕੀਤੀ ਜਾਂਦੀ ਆ। ਤੁਸੀਂ ਦੇਖੋ, ਜਿਹੜਾ ਬੰਦਾ ਦੋ ਦੋ ਕਰੋੜ ਰੁਪਈਆ, ਇੱਕ ਇੱਕ ਕਰੋੜ ਰੁਪਈਆ ਦਵਾਈ ਜਾਂਦਾ ਏਜੰਟਾਂ ਤੋਂ, ਉਹ ਦਸ ਹਜ਼ਾਰ ਦੀ ਚੈਨੀ ਕਿੱਥੇ ਖੋਊਗਾ ਜਾਂ ਕਿਉਂ ਖੋਊਗਾ ਨਾ? ਇਹ ਤਾਂ ਚਲੋ ਸਾਰਿਆਂ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਤਾਂ ਇਹ ਕਵਰ ਕਰਦੇ ਹੀ ਹੋ ਨਾ, ਪਹਿਲੀ ਵਾਰੀ ਨਹੀਂ ਹੋਇਆ, ਇਹ ਸਭ ਕੁਝ ਚੱਲਦਾ ਹੀ ਰਹਿੰਦਾ। ਬਟ ਇਹ ਹੈ ਕਿ ਜੇ ਆਪਾਂ ਇਕੱਠੇ ਨਾ ਹੋਵਾਂਗੇ, ਭਲਾ ਅਸੀਂ ਕੈਨੇਡਾ ਦੇ ਵਿੱਚ ਇਕੱਠੇ ਹੋਏ ਆ, ਸਾਡੀਆਂ ਵੀ ਕੁਝ ਮਜਬੂਰੀਆਂ ਸੀ, ਉੱਥੇ ਜਾ ਨਹੀਂ ਸਕਦੇ, ਤਾਂ ਕਰਕੇ ਅਸੀਂ ਇਕੱਠ ਇੱਥੇ ਕੀਤਾ ਆਪਦੀ ਸਪੋਰਟ ਦਿਖਾਉਣ ਵਾਸਤੇ। ਤੇ ਬਾਕੀ ਇਹ ਜ਼ਿਆਦਾ ਚਿਰ ਜ਼ੁਲਮ ਰਹਿੰਦਾ ਨਹੀਂ ਹੁੰਦਾ, ਕੋਈ ਗੱਲ ਨਹੀਂ, ਅੱਤ ਤੇ ਰੱਬ ਦਾ ਵੈਰ ਹੀ ਹੁੰਦਾ ਜੀ, ਇਹ ਜਲਦੀ ਸਾਰਾ ਕੁਝ ਹੋ ਹੀ ਜਾਊਗਾ।
ਕਿਤੇ ਇਹ ਤਾਂ ਨਹੀਂ ਇਹ ਜਿਹੜਾ ਜਿਵੇਂ ਚੈਨੀ ਚੋਰੀਆਂ, ਮੈਂ ਪਹਿਲਾਂ ਵੀ ਬਾਈ ਸੇਖੋਂ ਨੂੰ ਪੁੱਛ ਕੇ ਹਟਿਆ ਵੀ ਇਹ ਚੈਨੀ ਚੋਰੀਆਂ ਦਿਖਾ ਕੇ ਜਾਂ ਦੂਜਾ ਵੀ ਮੁੜ ਕੇ ਨੂੰ ਇੰਨਾ ਕੁ ਦੱਬ ਦੋ ਚਾਰ ਪੰਜ ਕੇਸ ਪਾ ਕੇ ਮੁੜ ਕੇ ਬੰਦਾ ਸੋਚਣ ਨੂੰ ਮਜਬੂਰ ਹੋ ਯਾਰ ਮੈਂ ਨਹੀਂ ਖੜਨਾ ਵੀ ਤੌਬਾ ਹੋ ਗਈ ਮੇਰੀ, ਕਿਤੇ ਇਦਾਂ ਦਾ?
ਨਹੀਂ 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 ਨਹੀਂ, ਨਾ ਹੀ ਉਹ ਆਪਣੇ ਖੂਨ 'ਚ ਹੈ ਨਹੀਂ ਗਾ ਜੀ, ਨਾ ਹੀ ਉਹਦੇ ਖੂਨ 'ਚ ਆ। ਜਿਹੜਾ ਬੰਦਾ ਪੰਜਾਬੀ ਆ, ਉਹਦੇ ਨਾਲ ਪਹਿਲੇ ਦਿਨ ਤੋਂ ਹੀ ਤਸ਼ੱਦਦ ਕੀਤਾ ਜਾਂਦਾ ਗਾ, ਉਹਨੂੰ ਰੋਕਣ ਵਾਸਤੇ ਬਹੁਤ ਕੁਝ ਕੀਤਾ ਜਾਂਦਾ, ਬਦਨਾਮੀ ਜੋੜੀ ਜਾਂਦੀ ਆ। ਮੇਨ ਤਾਂ ਬਦਨਾਮੀ ਲਈ ਕੀਤਾ ਗਿਆ, ਬਟ ਲੋਕਾਂ ਨੇ ਇਕੱਠ ਹੀ ਇੰਨਾ ਕੁ ਕਰਤਾ, ਮੈਨੂੰ ਨਹੀਂ ਲੱਗਦਾ ਉਹਦਾ ਮਨੋਬਲ ਡੋਲੂਗਾ। ਉਹ ਜਦੋਂ ਬਾਹਰ ਨਿਕਲੂਗਾ, ਉਹਨੂੰ ਪਤਾ, ਪਹਿਲੀ ਗੱਲ ਤਾਂ ਲੱਗਦਾ ਹੀ ਦਿਖਦਾ ਹੀ ਪਿਆ ਜਦੋਂ ਉਹ ਆਉਂਦਾ, ਜਦੋਂ ਉਹ ਬਾਹਰ ਨਿਕਲੂਗਾ ਮੈਨੂੰ ਲੱਗਦਾ ਉਹ ਡਬਲ ਟ੍ਰਿਪਲ ਆਪਦੀ ਐਨਰਜੀ ਦੇ ਨਾਲ ਨਿਕਲੂਗਾ, ਉਵੇਂ ਹੀ ਵਾਪਸ ਤੁਰੂਗਾ ਨਾ। ਕੋਈ ਗੱਲ, ਇਹੋ ਜਿਹੇ ਬੰਦੇ ਦੀ ਆਪਾਂ ਨੂੰ ਲੋੜ ਆ, ਤਾਂ ਹੀ ਅਸੀਂ ਉਹਨੂੰ ਇੱਥੋਂ ਦਿਖਾਉਣਾ ਚਾਹੁੰਦੇ ਹਾਂ ਕਿ ਅਸੀਂ ਵੀ ਤੇਰੇ ਨਾਲ ਖੜੇ ਆ। ਇਹੋ ਜਿਹੇ ਬੰਦਿਆਂ ਦੀ ਆਪਾਂ ਨੂੰ ਲੋੜ ਆ ਤੇ ਇਹੋ ਜਿਹੇ ਬੰਦੇ ਆਉਣੇ ਵੀ ਚਾਹੀਦੇ ਆ ਜੀ।
ਮੈਂ ਸੈਮ ਆਪਣੇ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹਾਂ, ਤੁਸੀਂ ਕੀ ਕਹਿੰਦੇ ਹੋ? ਤੁਸੀਂ ਵੀ ਸੋਸ਼ਲ ਮੀਡੀਆ ਨਾਲ ਜੁੜੇ ਹੋ, ਸਾਰੇ ਆਪਾਂ ਯੂਟਿਊਬਰ ਹੈ, ਕਿਤੇ ਨਾ ਕਿਤੇ ਅਸੀਂ ਲੋਕਾਂ ਨਾਲ ਰਾਬਤਾ ਰੱਖਦੇ ਹਾਂ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ, ਤੁਸੀਂ ਸਾਰਿਆਂ ਨੂੰ ਪਤਾ ਕਿ ਸਾਰਿਆਂ ਦੇ ਕਿੰਨੇ ਕਿੰਨੇ ਫੋਲੋਅਰਸ ਆ ਹਨਾ, ਕਿੰਨੇ ਕਿੰਨੇ। ਜਿਵੇਂ ਬਾਈ ਨੇ ਕਿਹਾ ਸੀ ਕਿ ਨੰਬਰਾਂ ਨਾਲ ਫੋਲੋਅਰਸ ਨਹੀਂ ਗਿਣੇ ਜਾਂਦੇ, ਕਿਉਂਕਿ ਸੱਚਾ ਪੰਜਾਬੀ ਉਹੀ ਆ। ਜੇ ਅੱਜ ਮੇਰੇ ਕੋਲ ਇੰਨੀ ਆਡੀਅੰਸ ਆ, ਮੈਂ ਉਹਨਾਂ ਨੂੰ ਦੱਸਾਂ ਕਿ ਭਾਈ ਅੱਜ ਆਪਣੇ ਜਿਹੜਾ ਭਰਾ ਹਨਾ ਔਖਾ ਵਾ ਉੱਥੇ, ਉਹਨੂੰ ਉਹਨੂੰ ਸਾਥ ਦਿਓ ਜਿੰਨਾ ਦੇ ਸਕਦੇ ਹੋ ਹਨਾ। ਉਹਦੇ ਤੇ ਐਲੀਗੇਸ਼ਨਾਂ ਲਾਉਂਦੇ ਪਿਆ ਜੀ ਕਿ ਚੈਨੀ ਚੋਰੀ ਕਰ ਲਈ ਜੀ, ਆਹ ਕਰ ਲਿਆ, ਉਹ ਕਰ ਲਿਆ। ਉਹ ਇੰਨੇ ਇੰਨੇ ਪੈਸੇ ਛੜਾਈ ਜਾਂਦਾ, ਜੇ ਲੈਣੇ ਹੀ ਹੁੰਦੇ ਤਾਂ ਉਹਨਾਂ ਤੋਂ ਲੈ ਲੈਂਦਾ ਪੈਸੇ ਹਨਾ। ਜੇ ਉਹ ਬੰਦਾ ਪੈਸੇ ਛਡਾਉਂਦਾ ਪਿਆ, ਉਹਨਾਂ ਨੂੰ ਕਹਿ ਦਿੰਦਾ ਜੀ ਤੁਸੀਂ ਮੈਨੂੰ ਦੇ ਦਿਓ, ਪਰ ਉਹ ਬੰਦਾ ਕਹਿੰਦਾ ਹਰ ਇੱਕ ਵਾਰ ਇਹੀ ਹੋਇਆ ਗਿਆ ਵਾ। ਬਾਕੀ ਜਿੰਨਾ ਸਪੋਰਟ ਕਰ ਸਕਦੇ ਹੋ ਬਾਈ ਨੂੰ ਸਪੋਰਟ ਕਰੋ, ਇਹੀ ਕਹਿ ਸਕਦੇ ਹਾਂ, ਕਿਉਂਕਿ ਜੇ ਇਦਾਂ ਹੀ ਚੱਲਦਾ ਰਿਹਾ ਨਾ, ਕਿਉਂਕਿ ਜਦੋਂ ਕੋਈ ਨਵਾਂ ਉੱਠ ਕੇ ਆਉਂਦਾ ਨਾ, ਜਾਂ ਤਾਂ ਉਹਨੂੰ ਦਬਾਉਂਦੇ ਆ ਤੇ ਜਾਂ ਜੇ ਨਹੀਂ ਦਬਦਾ ਤਾਂ ਉਹਨੂੰ ਕਿਤੇ ਨਾ ਕਿਤੇ ਇਹੋ ਜਿਹੀ ਥਾਂ ਸਿੱਟ ਦਿੰਦੇ ਆ ਕਿ ਬਾਅਦ ਚੋਂ ਆਪਾਂ ਨੂੰ ਨਹੀਂ ਪਤਾ ਲੱਗਦਾ।
ਪਰ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਹੁਣ ਆਈ ਜੇ ਕੋਈ ਦਬਦੇ ਰਹਿ ਗਏ, ਕਈ ਵਾਰੀ ਨਾ ਕਈ ਨੌਜਵਾਨ ਛੋਟੇ ਦਿਲ ਦੇ ਹੁੰਦੇ ਨੇ, ਕਈ ਹੁੰਦੇ ਆ ਦਲੇਰ ਬਹੁਤ, ਜਿਵੇਂ ਸਾਡੇ ਭਾਈ ਅੰਮ੍ਰਿਤਪਾਲ ਸੀ, ਆਪਣਾ ਬਾਈ ਸਿੱਧੂ ਮੂਸੇਵਾਲਾ ਸੀ, ਦੀਪ ਸਿੱਧੂ ਸੀ, ਆਪਣੇ ਚਾਹੇ ਉਹ ਸੰਦੀਪ ਸੀ, ਖਿਡਾਰੀ ਹੋਣ, ਮਤਲਬ ਬਹੁਤ ਇਦਾਂ ਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਪਰ ਕਈ ਹੁੰਦੇ ਆ ਬੋਲਣਾ ਚਾਹੁੰਦੇ ਹੁੰਦੇ, ਜਿਵੇਂ ਇੱਥੇ ਹੀ ਕਹਿ ਲਈ ਆਪਾਂ, ਉਹ ਕਈਆਂ ਦਾ ਵਿਚਾਰਿਆਂ ਦਾ ਉਹ ਪਹਿਲੀ ਵਾਰੀ ਮਾਈਕ ਫੜਿਆ ਹੁੰਦਾ, ਬੋਲ ਬੋਲਣ ਨਹੀਂ ਚਾਹੁੰਦੇ, ਪਰ ਉਹ ਲਿਖ ਲਿਖਾਰੀ ਬਹੁਤ ਤਕੜਾ ਹੁੰਦਾ ਉਹ।
ਹਾਂਜੀ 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 ਹਾਂਜੀ
ਪਰ ਉਹਨਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੋ, ਕਿਉਂਕਿ ਤੁਸੀਂ ਹਮੇਸ਼ਾ ਨੌਜਵਾਨਾਂ ਨਾਲ ਟੱਚ 'ਚ ਰਹਿੰਦੇ ਹੋ, ਵੀ ਇਦਾਂ ਦੀ ਜੇ ਕਦੇ ਕੋਈ ਲੱਗੇ ਵੀ ਢਹਿ ਢੇਰੀ ਹੋਣ ਵਾਲੀਆਂ ਗੱਲਾਂ, ਉਹਨੂੰ ਚੜ੍ਹਦੀ ਕਲਾ 'ਚ ਆਪਾਂ ਕਿਵੇਂ ਕਰੀਏ?
ਹਾਂਜੀ ਹਾਂਜੀ। ਦੇਖੋ ਜੀ, ਆਪਾਂ ਇਹੀ ਕਵਾਂਗੇ, ਇਹਨਾਂ ਨੇ ਤਾਂ ਦਬਾਉਣਾ ਆਪਾਂ ਨੂੰ, ਜਿੰਨਾ ਇਹ ਦਬਾਉਣਗੇ ਆਪਾਂ ਓਨਾ ਦਬਾਂ। ਜੇ ਆਪਾਂ ਇੱਕ ਭਾਈ ਦੇ ਨਾਲ ਪੰਜਾਹ ਜਾਣੇ ਖੜੇ ਹੋਣ ਨਾ, ਤਾਂ ਫਿਰ ਨਹੀਂ ਕੋਈ ਦਬਦਾ ਹੁੰਦਾ। ਕਿ ਜਿੰਨਾ ਵੱਧ ਤੋਂ ਵੱਧ ਤੁਸੀਂ ਦਲੇਰੀ ਦਿਖਾ ਸਕਦੇ ਹੋ ਦਿਖਾਓ, ਕਿਉਂਕਿ ਜੇ ਦਬਾਈ ਜਾਣਗੇ ਇਦਾਂ ਹੀ ਆਪਾਂ ਦਬੀ ਜਾਵਾਂਗੇ ਤਾਂ ਆਪਣਾ ਪੰਜਾਬ ਮੁੱਕਦਾ ਜਾਊਗਾ। ਸੋ ਜਿੰਨੇ ਵੀ ਜਾਣੇ ਆ ਸਾਰੇ ਜਾਣੇ ਖੜੋ ਬਾਈ ਨਾਲ ਤੇ ਆਈਂ ਡਟ ਕੇ ਆਪਦਾ ਮੁਕਾਬਲਾ ਕਰੋ।
ਧੰਨਵਾਦ, ਧੰਨਵਾਦ।
ਹਾਂਜੀ, ਧੰਨਵਾਦ, Thank you.
ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਮੇਰੇ ਪਿੱਛੇ ਨੌਜਵਾਨ ਆ ਜਿਹੜੇ ਕਿਵੇਂ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦੇ ਹੋਏ, ਤੇ ਨਾਲ ਹੀ ਜਿਹੜੇ ਨੌਜਵਾਨ ਜਿਹੜੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਇੱਥੇ ਇਕੱਠੇ ਹੋਏ ਨੇ, ਕਿਉਂਕਿ ਕਿਤੇ ਨਾ ਕਿਤੇ ਜਿਹੜੀ ਜਿਹੜੀਆਂ ਪਿੱਛੇ ਸਾਡੇ ਸਿਆਸਤਦਾਨ ਕਹਿ ਲਓ ਜਾਂ ਸਾਡਾ ਪ੍ਰਸ਼ਾਸਨ ਕਹਿ ਲਓ, ਕਿਤੇ ਨਾ ਕਿਤੇ ਜਿਹੜੇ ਸਾਡੇ ਨੌਜਵਾਨਾਂ ਨੂੰ ਜਿਵੇਂ ਜਿਵੇਂ ਉਹ ਜੇ ਕਿਤੇ ਕਿਸੇ ਦੇ ਹੱਕ 'ਚ ਹਾਰਾ ਨਾਰਾ ਮਾਰਦੇ, ਉਹਨਾਂ ਨੂੰ ਹਮੇਸ਼ਾ ਹੀ ਇੱਦਾਂ ਹੀ ਦਬਣ ਦੀ ਦਬਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਉਹ ਅੱਗੇ ਤੋਂ ਉੱਠ ਨਾ ਸਕਣ। ਪਰ ਜੇ ਸਿਸਟਮ ਸਾਡੇ ਸਹੀ ਹੋਣ ਤਾਂ ਇੱਦਾਂ ਦੇ ਜਿਹੜੇ ਉੱਠਣ ਜਿਹੜੇ ਨੌਜਵਾਨ ਉਹਨਾਂ ਨੂੰ ਉੱਠਣ ਦੀ ਲੋੜ ਨਾ ਪਵੇ, ਕਿਉਂਕਿ ਨੌਜਵਾਨ ਲੋਕ ਕਿਉਂ ਉੱਠਦੇ ਨੇ? ਕਿਉਂਕਿ ਜੇ ਉਹਨਾਂ 'ਤੇ ਜ਼ੁਲਮ ਹੁੰਦਾ, ਜ਼ੁਲਮ ਨੂੰ ਜੇ ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਸਾਡੀ ਸੁਣਵਾਈ ਕਰਕੇ ਰੋਕਦਾ ਹੋਵੇ ਤਾਂ ਕਿਸੇ ਨੌਜਵਾਨ ਨੂੰ ਕੋਈ ਉੱਠਣ ਦੀ ਲੋੜ ਨਾ ਪਵੇ, ਕਿਸੇ ਦੇ ਘਰੇ ਇਹੋ ਜਿਹੀਆਂ ਮਹਿਫਲਾਂ ਨਾ ਲੱਗਣ। ਕਿਉਂਕਿ ਜਿਨ੍ਹਾਂ ਦੇ ਵੀ ਉਹਨਾਂ ਨੇ ਪੈਸੇ ਛਡਾਏ ਨੇ, ਉਹਨਾਂ ਦਾ ਲੋਕਾਂ ਦਾ ਕਹਿਣਾ ਵੀ ਸਾਡੇ ਪੈਸੇ ਬੜੇ ਚਿਰ ਤੋਂ ਨਹੀਂ ਮੁੜ ਰਹੇ ਸੀ, ਅਸੀਂ ਬੜੀਆਂ ਕੰਪਲੇਂਟਾਂ ਕਰ ਕਰ ਦੇਖ ਲਈਆਂ, ਬੜੇ ਉਹਨਾਂ ਦੇ ਦਰ 'ਤੇ ਜਾ ਜਾ ਮਿੰਨਤਾਂ ਕਰ ਕਰ ਦੇਖ ਲਈਆਂ, ਪਰ ਸਾਡੇ ਪੱਲੇ ਕੁਛ ਨਹੀਂ ਪਿਆ। ਜਦੋਂ ਅਸੀਂ ਭਾਨੇ ਸਿੱਧੂ ਦੇ ਕੋਲੇ ਆਏ ਹਾਂ, ਉਸ ਟਾਈਮ ਸਾਡੀ ਜਿਹੜੀ ਝੋਲੀ ਦੇ ਵਿੱਚ ਖੈਰ ਪੈ ਗਈ, ਸਾਡੇ ਪੈਸੇ ਮੁੜੇ ਆਏ ਆ। ਠੀਕ ਆ, ਉਹਦਾ ਰਸਤਾ ਜ਼ਰੂਰ ਜਿਹੜਾ ਗਲਤ ਹੋ ਸਕਦਾ, ਕਿਉਂਕਿ ਸਿੱਧਾ ਜਾ ਕੇ ਕਿਸੇ ਨੂੰ ਕਹਿਣਾ ਜਾਂ ਉਹਦੇ ਨਾਲ ਗਾਲੀ ਗਲੋਚ ਕਰਨਾ, ਮੈਂ ਮੰਨ ਸਕਦਾ ਵੀ ਇਹ ਗਲਤ ਹੋ ਸਕਦਾ, ਪਰ ਕਿਤੇ ਨਾ ਕਿਤੇ ਲੋਕ ਉਹਦੇ ਨਾਲ ਖੜੇ ਨੇ, ਕਿਉਂਕਿ ਜੇ ਉਹ ਗਲਤ ਹੁੰਦਾ ਤਾਂ ਐਡੇ ਜਿਹੜੀ ਇਕੱਠ ਆ ਨੌਜਵਾਨਾਂ ਦਾ ਉਹ ਸ਼ਾਇਦ ਨਾ ਹੁੰਦਾ, ਨਾ ਉੱਥੇ ਨਾ ਇੱਥੇ। ਕਿਉਂਕਿ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਪਿੱਛੇ ਮਾਈਨਸ ਪੰਜ ਦਸ ਆ ਔਰ ਇੰਨੀ ਠੰਡ ਆ, ਫਿਰ ਵੀ ਨੌਜਵਾਨਾਂ ਦਾ ਤੁਸੀਂ ਹਜੂਮ ਦੇਖ ਸਕਦੇ ਹੋ। ਨੌਜਵਾਨ ਹੁਣ ਰਾਤ ਦਾ ਟਾਈਮ ਹੋਣ ਵਾਲਾ, ਸ਼ਾਮ ਦਾ, ਫਿਰ ਵੀ ਨੌਜਵਾਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਿਆ ਤਾਂ ਕਿ ਜਿਹੜੇ ਪੰਜਾਬ ਦੀਆਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਚੱਕਣ ਵਾਲੇ ਨੌਜਵਾਨ ਆ ਉਹ ਕਿਤੇ ਦਬ ਨਾ ਜਾਣ। ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਅਸੀਂ ਤੇਰੇ ਨਾਲ ਆ ਵੀਰ, ਤੂੰ ਅੱਗੇ ਵਧ, ਅਸੀਂ ਤੇਰੇ ਪਿੱਛੇ ਪਿੱਛੇ ਆਵਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਇਵਰਾਜ ਦੇ ਨਾਲ Bhupinder Grewal, Daily Post Punjabi, Brampton, Canada.